ਸੁਖਵਿੰਦਰ ਸਿੰਘ ਮੇਰਾ ਨਾਮ ਜੀ।
ਯਾਤਰਾ ਕਰਕੇ
ਬਹੁਤ ਵਧੀਆ ਯਾਤਰਾ ਹੋਈ ਹੈ ਜੀ। ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਦਾ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ।
ਸਾਰੀਆਂ
ਕਿਹੜੀ ਜਗ੍ਹਾ ਯਾਤਰਾ ਕਰਕੇ ਆਏ?
ਅੰਮ੍ਰਿਤਸਰ ਸਾਹਿਬ ਤੇ ਬਾਕੀ ਮੰਦਿਰ, ਦੁਰਗਿਆਣਾ ਮੰਦਿਰ ਤੇ ਰਾਮ ਤੀਰਥ ਮੰਦਿਰ।
ਕਿੰਨੇ ਦਿਨ ਦਾ ਟੂਰ ਸੀਗਾ?
3 ਦਿਨ ਦਾ ਟੂਰ, 3 ਦਿਨ ਦਾ ਟੂਰ ਸੀਗਾ। ਹਾਂਜੀ। ਨਹੀਂ, ਕੋਈ ਤਕਲੀਫ ਨਹੀਂ, ਬਹੁਤ ਵਧੀਆ ਰਿਹਾ, ਬਹੁਤ ਵਧੀਆ। ਹਾਂਜੀ, ਬਹੁਤ ਹਾਂਜੀ, ਬਹੁਤ ਵਧੀਆ ਯਾਤਰਾ।
ਦਰਸ਼ਨ ਹੋਏ ਵਧੀਆ? ਕਦੇ ਪਹਿਲਾਂ ਕਦੇ ਹੋਇਆ ਵੀ ਐਮਐਲਏ ਖੁਦ ਸਵਾਗਤ
ਨਹੀਂ ਜੀ, ਨਹੀਂ, ਕਦੇ ਨਹੀਂ, ਕਦੇ ਵੀ ਨਹੀਂ। ਪਹਿਲੀ ਵਾਰੀ ਹੋਇਆ ਜੀ, ਪਹਿਲੀ ਵਾਰੀ ਵਧੀਆ ਦਰਸ਼ਨ ਹੋਇਆ। ਦਰਬਾਰ ਸਾਹਿਬ ਦੇ ਵੀ ਦਰਸ਼ਨ ਬਹੁਤ ਵਧੀਆ
ਵਧੀਆ ਰਿਹਾ ਸਾਡਾ ਸਫ਼ਰ ਬਹੁਤ।
ਜੇ ਨੰਬਰ ਆਪਾਂ ਦੇਖੀਏ, ਕਿੰਨੇ ਦੇਣੇ ਚਾਹੋਗੇ ਸਰਕਾਰ ਨੂੰ?
10 ਚੋਂ 10 ਹੀ ਜੀ। ਹਾਂਜੀ ਹਾਂਜੀ, ਬਹੁਤ।
ਐਮਐਲਏ ਸਾਹਿਬ ਨੂੰ?
ਐਮਐਲਏ ਸਾਹਿਬ ਨੂੰ ਵੀ 10 ਤੋਂ 10 ਜੀ, ਸਾਰਿਆਂ ਨੂੰ 10 ਤੋਂ 10।
ਸਰਕਾਰ ਦੁਬਾਰਾ ਸਰਕਾਰ ਦੁਬਾਰਾ ਚਾਹੋਗੇ ਜੀ?
ਹਾਂਜੀ ਹਾਂਜੀ, ਹਾਂਜੀ ਹਾਂ।
ਦੁਬਾਰਾ ਚਾਹੋਗੇ?
ਹਾਂਜੀ ਹਾਂ, ਜ਼ਰੂਰ।
2027 ਵੀ ਆ ਰਹੀ ਹੈ, ਜਿਤਾਓਗੇ?
ਬਿਲਕੁਲ, ਹਾਂਜੀ, ਜ਼ਰੂਰ। ਪਹਿਲਾਂ ਵੀ ਪਾਈ ਸੀ, ਹੁਣ ਵੀ ਪਾਵਾਂਗੇ। ਹਾਂਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਯਾਤਰਾ ਵਾਸਤੇ ਅੰਮ੍ਰਿਤਸਰ ਭੇਜਿਆ ਸੀ, ਨਾਲ ਹੀ ਸਾਡਾ ਵੀਰ ਐਮਐਲਏ ਸਾਹਿਬ। ਉੱਥੇ ਬਹੁਤ ਵਧੀਆ ਪ੍ਰੋਗਰਾਮ ਸੀ, ਯਾਤਰਾ ਸਫਲ ਹੋਈ, ਸਾਰਿਆਂ ਨੂੰ ਬਹੁਤ ਵਧੀਆ ਖਾਣਾ ਪਾਣਾ ਮਿਲਿਆ।
ਬਹੁਤ ਵਧੀਆ ਵਾਹਿਗੁਰੂ ਜੀ ਕਾ ਖਾਲਸਾ।
ਗੁਰਦੁਆਰੇ ਵੀ ਮੱਥਾ ਬਹੁਤ ਵਧੀਆ ਟੇਕਿਆ ਗਿਆ।
ਪਹਿਲਾਂ ਯਾਤਰਾ ਕੀਤੀ ਇੱਦਾਂ ਦੀ ਕਦੀ?
ਨਹੀਂ, ਆ ਪਹਿਲੀ ਵਾਰੀ ਕੀਤੀ, ਪਹਿਲੀ ਵਾਰੀ।
ਅੱਛਾ, ਕਦੇ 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 ਇਦਾਂ ਦਾ ਹੋਇਆ ਵੀ ਬੱਸ ਤੋਂ ਉਤਰੇ ਤੇ ਐਮਐਲਏ ਤੁਹਾਡੇ ਸਵਾਗਤ ਕਰਨ ਲਈ ਪਹੁੰਚੇ?
ਵਧੀਆ ਉਪਰਾਲਾ ਜੀ।
ਨਹੀਂ ਨਹੀਂ ਨਹੀਂ, ਕੋਈ ਨਹੀਂ।
ਨਹੀਂ, ਕਦੀ ਪਹਿਲਾ ਚਾਂਸ ਹੈ। ਮੈਂ ਹੁਣ ਇਹਨਾਂ ਦੀ ਪਾਰਟੀ ਦੀ ਮੈਂਬਰ ਵੀ ਆ।
ਕਿੱਦਾਂ ਦਾ ਮਹਿਸੂਸ ਕਰਦੇ ਹੋ ਜੀ?
ਬਹੁਤ ਖੁਸ਼ੀ ਆ,
ਬਹੁਤ ਖੁਸ਼ੀ।
ਤੁਹਾਡਾ ਸਵਾਗਤ ਕੀਤਾ।
ਅਸੀਂ ਤਾਂ ਇਹਨਾਂ ਦੇ ਨਾਲ ਜੁੜੇ ਹੋਏ ਆ।
ਇਹਨਾਂ ਨੇ ਸਿਆਣਿਆਂ ਬਾਰੇ ਸੋਚਿਆ। ਹਾਂਜੀ ਹਾਂਜੀ ਹਾਂਜੀ।
ਇਹਨਾਂ ਸਿਆਣਿਆਂ ਬਾਰੇ ਸੋਚਿਆ ਹੈਗਾ ਕਿ ਲੋਕਾਂ ਨੂੰ ਆਪ ਮਿਲ ਰਹੇ ਆ?
ਨਹੀਂ ਨਹੀਂ, ਇਹਨਾਂ ਨੂੰ ਪਹਿਲੀ ਵਾਰੀ ਦੇਖਿਆ।
ਪਰ ਇਹਦਾ ਮਿਲਦੇ ਤਾਂ
ਜੀ ਐਮਐਲਏ ਸਾਹਿਬ, ਅੱਜ
ਸਭ ਤੋਂ ਪਹਿਲਾਂ ਤਾਂ ਗੁਰੂ ਰਾਮਦਾਸ ਜੀ ਮਹਾਰਾਜ ਦੀ ਨਗਰੀ ਤੋਂ ਆਈ ਸੰਗਤ ਦੇ ਚਰਨਾਂ 'ਚ ਨਮਨ ਕਰਦਾ। ਇਹਨਾਂ ਨੂੰ ਜਦੋਂ ਅਸੀਂ ਇੱਥੋਂ ਰਵਾਨਾ ਕਰਿਆ ਸੀ, ਹਾਰ ਪਾ ਕੇ ਢੋਲ ਵਜਾ ਕੇ ਰਵਾਨਾ ਕਰਿਆ ਸੀ, ਨਾਲ ਇਹਨਾਂ ਦੇ ਦੋ ਅਟੈਂਡੈਂਟ ਆਪਣੇ ਲਾਏ ਸੀ। ਵਾਪਸੀ ਤੇ ਹੁਣ ਇਹਨਾਂ ਦਾ ਹਾਰ ਪਾ ਕੇ ਫੇਰ ਸਵਾਗਤ ਕਰਿਆ, ਪ੍ਰਸ਼ਾਦ ਦਿੱਤੇ ਨੇ, ਮਾਤਾਵਾਂ ਭੈਣਾਂ ਦੇ ਬਜ਼ੁਰਗਾਂ ਦੇ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲਿਆ। ਇਹੀ ਸਾਡਾ ਸਰਮਾਇਆ, ਜਿਹਨੇ ਆਪਣੇ ਬਜ਼ੁਰਗਾਂ ਦੀ, ਵੱਡੀਆਂ ਛੋਟੀਆਂ ਭੈਣਾਂ ਦੀ ਸੇਵਾ ਸੰਭਾਲ ਕਰ ਲਈ, ਮੈਂ ਕਹਿੰਦਾ ਉਹਦਾ ਜਨਮ ਸਫਲ ਹੈ। ਇਹਨਾਂ ਨੇ ਆ ਕੇ ਉਹ ਅਸੀਸਾਂ ਦਿੱਤੀਆਂ ਵੀ ਅਸੀਸਾਂ ਦੇ ਟੋਕਰੇ ਭਰ ਕੇ ਸਿਰ ਤੇ ਰੱਖਤੇ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਨੇ ਇੱਕ ਅਜਿਹੀ ਸੋਚ ਰੱਖੀ ਹੈ ਕਿ ਉਹ ਬਜ਼ੁਰਗ ਜਿਹੜੇ ਕਿਸੇ ਕਾਰਨਾਂ ਤੀਰਥਾਂ ਦੀ ਯਾਤਰਾ ਇਕੱਠੇ ਰੂਪ ਵਿੱਚ ਜਾ ਕੇ ਨਹੀਂ ਕਰ ਸਕਦੇ, ਉਹਨਾਂ ਨੂੰ ਇੱਕ ਸੁਭਾਗ ਸਮਾਂ ਦਿੱਤਾ। ਮੈਂ ਸਮਝਦਾ ਵੀ ਇਹ ਮੇਰੇ ਲਈ ਵੀ ਬੜੇ ਮਾਣ ਦੀ ਗੱਲ ਹੈ ਕਿ ਮੇਰੇ ਹਲਕੇ ਤੋਂ ਇੰਨੀਆਂ ਇਕੱਠੀਆਂ ਮਾਤਾਵਾਂ ਭੈਣਾਂ ਬਜ਼ੁਰਗ ਗੁਰੂ ਦੇ ਦਰਸ਼ਨ ਕਰਕੇ ਆਈਆਂ ਨੇ ਤੇ ਆ ਕੇ ਉਹਨਾਂ ਨੇ ਅਸੀਸਾਂ ਵੀ ਦਿੱਤੀਆਂ। ਤੇ ਮੈਂ ਕੱਲ੍ਹ ਇੱਕ ਆਪਣੇ ਅਟੈਂਡੈਂਟ ਨੂੰ ਕਿਹਾ, ਮੇਰੀ ਫੋਨ ਤੇ ਗੱਲ ਕਰਾ, ਤਾਂ ਉਹ ਹੋਟਲ ਦੇ ਵਿੱਚ ਕਮਰੇ 'ਚ ਆਰਾਮ ਕਰ ਰਹੇ ਸੀ। ਤਾਂ ਮੈਂ ਕਿਹਾ ਵੀ ਕਿਸ ਤਰ੍ਹਾਂ ਦੀ ਸੇਵਾ? ਕਹਿੰਦੇ ਸਾਨੂੰ ਤਾਂ ਐਂ ਭੁਲੇਖਾ ਲੱਗਦਾ ਜਿਵੇਂ ਨਾਨਕੇ ਆਏ ਹੁੰਦੇ ਆ। ਨਾਨਕਿਆਂ 'ਚ ਜਿਵੇਂ ਸੇਵਾ ਹੁੰਦੀ ਹੈ ਦੋਹਤਿਆਂ ਦੀ, ਦੋਹਤੀਆਂ ਦੀ, ਉਵੇਂ ਇਹਨਾਂ ਦੀ ਸੇਵਾ ਹੋਈ ਹੈ। ਇਹਦੇ ਲਈ ਮੈਂ ਇਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ, ਇਹਨਾਂ ਨੇ ਆ ਕੇ ਅਸੀਸਾਂ ਦਿੱਤੀਆਂ।
ਐਮਐਲਏ ਸਾਹਿਬ, ਲੋਕਾਂ ਦਾ ਪਿਆਰ ਤੁਹਾਨੂੰ ਲਗਾਤਾਰ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਇਹਨਾਂ ਦੇ ਪਿਆਰ ਨਾਲ ਹੀ ਉੱਡਿਆ ਫਿਰਦਾ, ਨਹੀਂ 16 ਘੰਟੇ ਕੰਮ ਕਰਨਾ ਬੜਾ ਔਖਾ ਹੈ। ਇਹਨਾਂ ਦਾ ਆਸ਼ੀਰਵਾਦ, ਜਦੋਂ ਇਹ ਆ ਕੇ ਪਿੱਠ ਤੇ ਥਾਪੀ ਮਾਰ ਦਿੰਦੇ ਨੇ, ਮੈਂ ਦੁੱਗਣਾ ਹੋ ਜਾਂਦਾ।
ਐਮਐਲਏ ਸਾਹਿਬ, ਕਿੰਨੀਆਂ ਬੱਸਾਂ ਤੁਸੀਂ ਤੋਰ ਚੁੱਕੇ ਹੋ?
ਇਹ ਦੂਜੀ ਬੱਸ ਆਈ ਹੈ ਜੀ, ਹੁਣ ਤੀਜੀ ਬੱਸ ਕੱਲ੍ਹ ਨੂੰ ਫੇਰ ਤਿਆਰ ਆ। ਮਗਰੇ ਮਗਰ ਇਸੇ ਤਰ੍ਹਾਂ ਕਾਰਵਾਂ ਜਿਹੜਾ ਵੱਧਦਾ ਜਾਣਾ ਤੇ ਕੋਸ਼ਿਸ਼ ਹੋਊਗੀ ਵੀ ਮੇਰੇ ਹਲਕੇ ਦੇ ਵਿੱਚੋਂ।
ਅਗਰ ਕਿਸੇ ਨੇ ਬੱਸ ਬੁੱਕ ਕਰਾਣੀ ਹੋਵੇ, ਯਾਤਰਾ ਲੈਣੀ ਹੋਵੇ?
ਅਸੀਂ ਪਹਿਲਾਂ ਕੈਂਪ ਲਾਉਂਦੇ ਹਾਂ ਜੀ। ਕੈਂਪ ਲੈ ਕੇ ਉਹਦੇ ਵਿੱਚ 60 ਦੇ ਕਰੀਬ ਨਾਂ ਲਿਖਦੇ ਹਾਂ, ਉਹਨਾਂ ਦੇ ਵਿੱਚੋਂ ਫਿਰ ਡਰਾ ਕੱਢਦੇ ਹਾਂ। 45 40 ਜਿੰਨੇ ਵੀ ਨਾਂ ਲਿਖਣ, ਉਹਨਾਂ ਨੂੰ ਫਿਰ ਪੂਰੇ ਸਵਾਗਤ ਨਾਲ, ਜ਼ੋਰ ਸ਼ੋਰ ਨਾਲ ਅਸੀਂ ਭੇਜਦੇ ਹਾਂ ਤੇ ਇਹਨਾਂ ਦਾ ਸਿਹਤ ਪੱਖੋਂ, ਖਾਣ ਪੀਣ ਪੱਖੋਂ, ਰਹਿਣ ਪੱਖੋਂ ਪੂਰਾ ਧਿਆਨ ਰੱਖਿਆ।
ਅਗਲਾ ਡਰਾ ਕਦੋਂ ਕੱਢਿਆ ਜਾਏਗਾ?
ਅਗਲਾ ਡਰਾ ਤਾਂ ਅੱਜ ਨਿਕਲ ਗਿਆ ਜੀ ਹੁਣ, ਤੇ ਕੱਲ੍ਹ ਨੂੰ ਜਿਹੜੀ ਇਹ ਯਾਤਰਾ ਉਹ ਜਿਹੜੀ ਹੈ ਜਾਏਗੀ ਕੱਲ੍ਹ ਫਿਰ।